ਪੰਜਾਬ ਦੇ ਹਾਲਾਤ ਦਿਨੋਂ ਦਿਨ ਵਿਗੜਦੇ ਜਾ ਰਹੇ ਨੇ। ਪੰਜਾਬ ਦੇ ਵਿੱਚ ਆਏ ਦਿਨ ਲੁੱਟਾਂ ਖੋਹਾਂ, ਵਾਰਦਾਤਾਂ, ਦਿਨ ਦਿਹਾੜੇ ਕਤਲ ਆਮ ਵਰਤਾਰਾ ਹੋ ਗਿਆ। ਚੌਂਕ ਦੇ ਵਿੱਚ ਰੋਕ ਕੇ ਚੈਨਾਂ ਲੁੱਟ ਲਓ, ਪੈਸੇ ਖੋਹ ਲਓ, ਮੋਬਾਈਲ ਖੋਹ ਲਓ, ਚੁਰਾਹਿਆਂ ਤੇ ਖੜ੍ਹ ਕੇ ਸਕੂਟਰ ਮੋਟਰਸਾਈਕਲ ਖੋਹ ਲਓ, ਗੱਡੀ ਜਾਂਦਿਆਂ ਨੂੰ ਹਨੇਰੇ 'ਚ ਕਿਤੇ ਸੜਕ ਤੇ ਰੋਕ ਕੇ ਲੁੱਟ ਲਓ, ਪਿੰਡ ਦੇ ਵਿੱਚੋਂ ਬਾਹਰ ਨਿਕਲਦੇ ਅੰਦਰ ਜਾਂਦੇ ਆਪਸੀ ਰਾਜਨੀਤਿਕ ਰੰਜਿਸ਼ ਦੇ ਚੱਲਦਿਆਂ ਕਤਲ ਕਰ ਦਿਓ। ਲਗਭਗ ਸਿੱਧੂ ਮੂਸੇਵਾਲਾ ਤੇ ਜਿਵੇਂ ਹਮਲਾ ਹੋਇਆ ਉਵੇਂ ਤੈਅ ਕਰਕੇ ਕਹਿੰਦੇ ਕਿ ਰੇਕੀ ਕੀਤੀ ਹੋਈ ਸੀ ਕਿ ਇੰਤਜ਼ਾਰ ਕੀਤਾ ਕਿ ਉਹ ਪਹਿਲਾਂ ਗੁਰੂ ਘਰ ਚੋਂ ਨਿਕਲ ਕੇ ਆਪਣੀ ਗੱਡੀ 'ਚ ਬੈਠ ਜਾਵੇ, ਥਾਰ ਗੱਡੀ 'ਚ। ਜਦੋਂ ਬੈਠ ਜਾਂਦਾ ਫਿਰ ਇਹ ਹੈ ਕਿ ਭੱਜਣ ਦਾ ਮੌਕਾ ਨਾ ਮਿਲੇ, ਫਿਰ ਹਮਲਾ ਹੁੰਦਾ। ਕਹਿੰਦੇ ਜੀ ਹਥਿਆਰਾਂ ਨਾਲ ਆਪਣੇ ਸਾਥੀਆਂ ਨਾਲ ਹਮਲਾ ਕਰਤਾ ਤੇ ਪਿੰਡ ਦਾ ਸਰਪੰਚ ਮਾਰਿਆ ਗਿਆ। ਆਮ ਆਦਮੀ ਪਾਰਟੀ ਤੇ ਹਮਲਾ ਕਰਨ ਵਾਲਾ ਵਿਅਕਤੀ ਫਿਲਹਾਲ ਆਮ ਆਦਮੀ ਪਾਰਟੀ 'ਚ ਦੱਸਿਆ ਜਾ ਰਿਹਾ ਪੁਲਿਸ ਦੇ ਅਨੁਸਾਰ। ਜਿਸ ਤਰ੍ਹਾਂ ਇਸ ਮੁੱਦੇ ਨੂੰ ਭਾਜਪਾ ਨੇ ਰਾਸ਼ਟਰੀ ਮੀਡੀਆ ਤੋਂ ਲੈ ਕੇ ਸੋਸ਼ਲ ਮੀਡੀਆ ਤੱਕ ਭਖਾਇਆ, ਇਸ ਨੂੰ ਸਿੱਖੀ ਤੇ ਹਮਲਾ ਕਰਾਰ ਦੇਣ ਲਈ ਸਾਬਤ ਕਰਨ ਦੀ ਪੁਰਜ਼ੋਰ ਕੋਸ਼ਿਸ਼ ਕੀਤੀ। ਕਮਾਲ ਦੀ ਰਾਜਨੀਤੀ ਦੇਖੋ ਕਿ ਰਵਨੀਤ ਬਿੱਟੂ ਦੇ ਰਾਹੀਂ ਸਿੱਖੀ ਤੇ ਹਮਲਾ ਦੱਸ ਕੇ ਨਿਸ਼ਾਨਾ ਰੱਖਿਆ ਜਾ ਰਿਹਾ ਪੰਜਾਬ ਦੇ ਸ਼ਹਿਰੀ ਵਰਗ, ਵਪਾਰੀ ਵਰਗ, ਹਿੰਦੂ ਵਰਗ। ਬੀਜੇਪੀ ਸੋਚਦੀ ਹੈ ਕਿ ਇਹ ਨੈਰੇਟਿਵ ਸਿਰਜ ਕੇ ਅਸੀਂ ਉਹਨਾਂ ਵੋਟਾਂ ਨੂੰ ਆਪਣੇ ਨਾਲ ਲਿਆਈਏ, ਸਿੱਖ ਵੋਟ ਤਾਂ ਜਿਹੜੀ ਆਉਣੀ ਆ ਆਉਣੀ ਆ, ਨਹੀਂ ਆਉਣੀ ਨਹੀਂ ਆਉਣੀ, ਕਿਉਂਕਿ ਬਿੱਟੂ ਦੇ ਲਈ ਤਾਂ ਸਵਾਲ ਖੜ੍ਹਾ ਹੈ। ਭਾਰਤ ਤੇ ਅਮਰੀਕਾ ਵਿਚਾਲੇ ਹੋਈ ਡੀਲ, ਭਾਰਤ ਤੇ ਅਮਰੀਕਾ ਵਿਚਾਲੇ ਹੋਇਆ ਵਪਾਰ ਸਮਝੌਤਾ ਸਹੀ ਰੂਪ 'ਚ ਮਾਰਚ ਦੇ ਵਿੱਚ ਕਹਿੰਦੇ ਪੂਰਨ ਤੌਰ ਤੇ ਲਾਗੂ ਹੋ ਜਾਣਾ, ਦਸਤਖਤ ਹੋ ਜਾਣੇ, ਸਾਰਾ ਕੁਝ, ਹੁਣ ਤਾਂ ਮਨਜ਼ੂਰੀ ਮਿਲੀ। ਕਹਿੰਦੇ ਜੀ ਇਹ ਇਲਜ਼ਾਮ ਲਾਈ ਜਾਵੇ ਕਿ ਭਾਰਤ ਸਰਕਾਰ ਨੇ ਅਮਰੀਕਾ ਨਾਲ ਸਮਝੌਤਾ ਅਡਾਨੀ ਨੂੰ ਬਚਾਉਣ, ਪ੍ਰਧਾਨ ਮੰਤਰੀ ਮੋਦੀ ਦਾ ਨਾਂ ਐਪਸਟਾਈਨ ਫਾਈਲਾਂ ਵਿੱਚ ਆਉਣ ਅਤੇ ਰਾਹੁਲ ਗਾਂਧੀ ਵੱਲੋਂ ਸਾਬਕਾ ਫੌਜ ਮੁਖੀ ਦੀ ਕਿਤਾਬ ਵਿੱਚ ਚੀਨ ਦੇ ਟੈਂਕ ਭਾਰਤੀ ਸਰਹੱਦ ਤੱਕ ਪੁੱਜਣ ਦੇ ਫੈਸਲਾ ਨਾ ਲੈ ਸਕਣ ਤੇ ਦੋਸ਼ਾਂ ਦੇ ਪ੍ਰਚਾਰ ਨੂੰ ਕਹਿੰਦੇ ਜੀ ਖੁੰਢਾ ਕਰਨ ਲਈ ਕਾਹਲੀ ਵਿੱਚ ਕੀਤਾ। ਇੱਕ ਪਾਸੇ ਭਾਰਤ ਮੁੜ ਕੇ ਕਹਿ ਰਿਹਾ ਜੀ ਅਮਰੀਕਾ ਨਾਲ ਡੀਲ ਹੋ ਰਹੀ ਹੈ, ਦੂਸਰੇ ਪਾਸੇ ਭਾਰਤ ਦੇ ਚੱਲ ਰਹੇ ਸੰਸਦ ਦੇ ਵਿੱਚ ਮੰਤਰੀ ਸਾਹਿਬ ਹੀ ਦੱਸਦੇ ਨੇ ਕਿ 3800 ਤੋਂ ਵੱਧ ਸਾਡੇ ਭਾਰਤੀ ਲੋਕ ਡਿਪੋਰਟ ਕੀਤੇ ਜਾ ਰਹੇ ਨੇ। ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੇ ਮੋਬਾਈਲ ਫੋਨ ਵਰਤਣ ਤੇ ਰੋਕ ਲੱਗ, ਸਰਕਾਰੀ ਸਕੂਲ ਤੋਂ ਲੈ ਕੇ ਪ੍ਰਾਈਵੇਟ ਸਕੂਲ ਤੱਕ ਦੇ ਹਰ ਵਿਦਿਆਰਥੀ ਦੇ ਲਈ ਪੂਰਨ ਪਾਬੰਦੀ ਹੈ। ਪੰਜਾਬ ਦੇ ਹਾਲਾਤ ਦਿਨੋਂ ਦਿਨ ਵਿਗੜਦੇ ਜਾ ਰਹੇ ਨੇ। ਪੰਜਾਬ ਦੇ ਵਿੱਚ ਆਏ ਦਿਨ ਲੁੱਟਾਂ ਖੋਹਾਂ, ਵਾਰਦਾਤਾਂ, ਦਿਨ ਦਿਹਾੜੇ ਕਤਲ ਆਮ ਵਰਤਾਰਾ ਹੋ ਗਿਆ। ਚੌਂਕ ਦੇ ਵਿੱਚ ਰੋਕ ਕੇ ਚੈਨਾਂ ਲੁੱਟ ਲਓ, ਪੈਸੇ ਖੋਹ ਲਓ, ਮੋਬਾਈਲ ਖੋਹ ਲਓ, ਚੁਰਾਹਿਆਂ ਤੇ ਖੜ੍ਹ ਕੇ ਸਕੂਟਰ ਮੋਟਰਸਾਈਕਲ ਖੋਹ ਲਓ, ਗੱਡੀ ਜਾਂਦਿਆਂ ਨੂੰ ਹਨੇਰੇ 'ਚ ਕਿਤੇ ਸੜਕ ਤੇ ਰੋਕ ਕੇ ਲੁੱਟ ਲਓ। ਇੱਥੇ ਤੱਕ ਹੀ ਨਹੀਂ, ਭਰੇ ਮੇਲੇ 'ਚ ਆ ਕੇ ਗੋਲੀਆਂ ਮਾਰ ਦਿਓ, ਗੁਰੂ ਘਰ ਮੰਦਰ ਆਏ ਦੇ ਉੱਤੇ ਹਮਲਾ ਕਰ ਦਿਓ, ਜੇ ਪਿੰਡ ਦੇ ਵਿੱਚੋਂ ਬਾਹਰ ਨਿਕਲਦੇ ਅੰਦਰ ਜਾਂਦੇ ਆਪਸੀ ਰਾਜਨੀਤਿਕ ਰੰਜਿਸ਼ ਦੇ ਚੱਲਦਿਆਂ ਕਤਲ ਕਰ ਦਿਓ, ਆਮ ਵਰਤਾਰਾ ਹੁੰਦਾ ਜਾ ਰਿਹਾ। ਪੁਲਿਸ ਦਮ ਭਰਦੀ ਹੈ, ਗੈਂਗਸਟਰ ਮੁਕਾ ਤੇ 72 ਘੰਟੇ ਦਾ ਆਪਰੇਸ਼ਨ। ਹਕੀਕਤ ਤੁਹਾਡੇ ਸਾਹਮਣੇ ਹੈ ਕਿ ਜਲੰਧਰ ਦੇ ਵਿੱਚ ਗੁਰੂ ਘਰ ਚੋਂ ਮੱਥਾ ਟੇਕ ਕੇ ਨਿਕਲ ਰਹੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਉੱਤੇ 6 ਗੋਲੀਆਂ ਦਾਗੀਆਂ ਜਾਂਦੀਆਂ, 5 ਉਹਦੀ ਛਾਤੀ 'ਚ, ਇੱਕ ਉਹਦੇ ਸਿਰ 'ਚ, ਮੌਤ ਹੋ ਜਾਂਦੀ ਹੈ। ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਰਪੰਚ, ਕਹਿੰਦੇ ਜੀ ਹਮਲਾ ਹੁੰਦਾ ਹੈ ਤੇਜ਼ਧਾਰ ਹਥਿਆਰਾਂ ਨਾਲ ਤੇ ਕਤਲ ਕਰ ਦਿੱਤਾ ਜਾਂਦਾ। ਕਾਰਨ ਕਹਿੰਦੇ ਜੀ ਰਾਜਨੀਤਿਕ ਰੰਜਿਸ਼ ਹੈ, ਪੁਲਿਸ ਕਹਿੰਦੀ। ਇਹ ਘਟਨਾਵਾਂ ਜਾਂ ਇਹ ਤੋਂ ਪਿਛਲੀਆਂ ਘਟਨਾਵਾਂ, ਸਿੱਧੂ ਮੂਸੇਵਾਲੇ ਤੋਂ ਲੈ ਕੇ ਰਾਣਾ ਬਲਾਚੌਰੀਆ ਤੱਕ ਕਿੰਨੀਆਂ ਹੀ ਘਟਨਾਵਾਂ ਨੇ ਜਿਹੜੀਆਂ ਇਸ ਗੱਲ ਦਾ ਦਮ ਭਰਦੀਆਂ ਨੇ ਕਿ ਸਿਸਟਮ ਸਰਕਾਰ ਤੋਂ ਕਾਨੂੰਨੀ ਤੌਰ ਤੇ ਨਹੀਂ ਚਲਾਇਆ ਜਾ ਰਿਹਾ। ਪੰਜਾਬ ਸਰਕਾਰ ਦੇ ਡੀਜੀਪੀ ਵਾਰ-ਵਾਰ ਤਲਬ ਹੋ ਚੁੱਕੇ ਨੇ ਹਾਈ ਕੋਰਟ ਦੇ ਵਿੱਚ। ਸਰਕਾਰ, ਪੁਲਿਸ ਤੰਤਰ, ਪ੍ਰਸ਼ਾਸਨ ਝਾੜਾਂ ਦਰ ਝਾੜਾਂ ਖਾ ਚੁੱਕਿਆ, ਢੀਠ ਹੱਡੀ ਹੋ ਗਿਆ, ਕੋਈ ਅਸਰ ਨਹੀਂ, ਜਾਂ ਲਾਚਾਰ ਇੰਨਾ ਹੋ ਗਿਆ ਰਾਜਨੀਤਿਕ ਤੌਰ ਤੇ ਕੁਝ ਕਰਨ ਦੀ ਸਮਰੱਥਾ ਨਹੀਂ। ਸਰਕਾਰਾਂ ਦੇ ਗਲਤ ਫੈਸਲਿਆਂ ਨੂੰ, ਰਾਜਨੀਤਿਕ ਆਕਾਵਾਂ ਦੇ ਗਲਤ ਫੈਸਲਿਆਂ ਨੂੰ ਮੰਨਣ ਲਈ ਮਜਬੂਰ ਹੋ ਗਿਆ, ਜਾਂ ਇਹ ਸਥਿਤੀ ਹੈ। ਚਲੋ ਪਹਿਲਾਂ ਆਪਾਂ ਇੱਕ ਅੱਜ ਦੀ ਘਟਨਾ ਤੇ ਇੱਕ ਲੰਘੇ ਕੱਲ੍ਹ ਦੀ ਘਟਨਾ। ਕੱਲ੍ਹ ਸ੍ਰੀ ਖਡੂਰ ਸਾਹਿਬ ਦੇ ਖੇਤਰ ਦੇ ਵਿੱਚ ਜ਼ਿਲ੍ਹਾ ਤਰਨਤਾਰਨ ਦੇ ਇੱਕ ਪਿੰਡ ਦੇ ਵਿੱਚ ਪਿੰਡ ਦਾ ਸਰਪੰਚ ਕਹਿੰਦੇ ਜੀ ਕਿ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਬਣਿਆ ਸੀ, ਸਾਬਕਾ ਫੌਜੀ ਹੈ, ਪਿੰਡ 'ਚ ਠੀਕ ਰਸੂਖ ਹੈ ਤੇ ਸਰਕਾਰ ਦੇ ਵੱਲੋਂ ਉਮੀਦਵਾਰ ਸੀ ਤੇ ਜਿੱਤਣ ਦੀ ਸੰਭਾਵਨਾ ਵਧੀ ਤੇ ਜਿੱਤਿਆ, ਸਰਪੰਚ ਬਣਿਆ। ਦੂਸਰੇ ਪਾਸੇ ਪੁਲਿਸ ਦਮ ਭਰਦੀ ਹੈ ਜਾਂ ਮੁੱਢਲੀ ਜਾਣਕਾਰੀ ਨਾਲ ਇਹ ਖਬਰ ਨਿਕਲ ਰਹੀ ਹੈ ਕਿ ਬਈ ਉਸੇ ਪਿੰਡ ਦਾ ਇੱਕ ਹੋਰ ਵਿਅਕਤੀ ਜਿਹੜਾ ਪਹਿਲਾਂ ਕਾਂਗਰਸ ਪਾਰਟੀ ਵੱਲੋਂ ਸਰਪੰਚ ਰਿਹਾ, ਪਰ ਆਮ ਆਦਮੀ ਪਾਰਟੀ ਦੇ ਰਾਜ ਭਾਗ 'ਚ ਵੀ ਸਰਪੰਚ ਬਣਨ ਦੀ ਇੱਛਾ ਨਾਲ ਪਾਰਟੀ ਬਦਲ ਕੇ ਇੱਧਰ ਆਇਆ, ਪਰ ਆਮ ਆਦਮੀ ਪਾਰਟੀ ਉਹਨੂੰ ਟਿਕਟ ਨਹੀਂ ਦਿੱਤੀ ਤੇ ਇਸ ਲਈ ਰਾਜਨੀਤਿਕ ਟਕਰਾਅ ਸੀ ਦੋਵਾਂ ਦੇ ਵਿੱਚ ਤੇ ਉਹ ਟਕਰਾਅ ਦਾ ਅੰਜਾਮ ਮੌਤ ਤੱਕ ਗਿਆ। ਉਹਨੇ ਕਹਿੰਦੇ ਜੀ ਹਥਿਆਰਾਂ ਨਾਲ ਆਪਣੇ ਸਾਥੀਆਂ ਨਾਲ ਹਮਲਾ ਕਰਤਾ ਤੇ ਪਿੰਡ ਦਾ ਸਰਪੰਚ ਮਾਰਿਆ ਗਿਆ, ਆਮ ਆਦਮੀ ਪਾਰਟੀ ਦਾ ਸਰਪੰਚ, ਤੇ ਹਮਲਾ ਕਰਨ ਵਾਲਾ ਵਿਅਕਤੀ ਫਿਲਹਾਲ ਆਮ ਆਦਮੀ ਪਾਰਟੀ 'ਚ ਦੱਸਿਆ ਜਾ ਰਿਹਾ ਪੁਲਿਸ ਦੇ ਅਨੁਸਾਰ। ਸਵਾਲ ਇੱਥੇ ਇਹ ਹੈ ਕਿ ਅਜਿਹੀਆਂ ਘਟਨਾਵਾਂ ਪੰਜਾਬ 'ਚ ਲਗਾਤਾਰ ਵਾਪਰ ਰਹੀਆਂ, ਅਮਨ ਕਾਨੂੰਨ ਦੀ ਸਥਿਤੀ ਕੀ ਹੈ? ਦੂਜੀ ਘਟਨਾ ਅੱਜ ਜਿਹੜੀ ਤੜਕੇ ਤੜਕੇ ਪੰਜਾਬ ਦੇ ਜਲੰਧਰ ਖੇਤਰ 'ਚ ਵਾਪਰਦੀ ਹੈ। ਜਲੰਧਰ ਦੇ ਵਿੱਚ ਗੁਰੂ ਘਰ ਤੋਂ ਬਾਹਰ ਨਿਕਲ ਰਿਹਾ ਸੀ ਨੌਜਵਾਨ, ਦਿਲ ਤੇ ਛਾਤੀ ਤੇ ਗੋਲੀਆਂ ਦਾਗੀਆਂ ਜਾਂਦੀਆਂ, ਪੰਜ ਗੋਲੀਆਂ ਇੱਥੇ ਲੱਗਦੀਆਂ, ਛੇਵੀਂ ਗੋਲੀ ਉਹਦੇ ਸਿਰ 'ਚ ਲੱਗਦੀ ਹੈ। ਸੀਸੀਟੀਵੀ ਫੁਟੇਜ ਦੇ ਵਿੱਚ ਹਮਲਾਵਰ ਆ ਗਏ ਨੇ ਤੇ ਜੀ ਕਹਿੰਦੇ ਜੀ ਜਾਨੋਂ ਮਾਰਨ ਤੋਂ ਧਮਕੀ ਸੀ। ਪੁਲਿਸ ਕਹਿੰਦੀ ਜੀ ਗੈਂਗਸਟਰਾਂ ਦੀ ਵਾਰਦਾਤ ਹੈ। ਵੀ ਗੈਂਗਸਟਰ ਤਾਂ ਮੁੱਕ ਗਏ, ਉਹ ਤਾਂ ਤੁਸੀਂ ਖਤਮ ਕਰਤੇ। ਉਹਨਾਂ ਤਾਂ ਹੁਣ ਜੇਲ੍ਹਾਂ 'ਚੋਂ ਇੰਟਰਵਿਊ ਹੁੰਦੀਆਂ, ਹੋਰ ਤਾਂ ਕੁਛ ਹੁੰਦਾ ਨਹੀਂ। ਜੇਲ੍ਹ 'ਚੋਂ ਇੰਟਰਵਿਊ ਹੋ ਸਕਦੀ ਹੈ, ਉਹ ਰੋਕੀ ਨਹੀਂ ਜਾ ਰਹੀ ਤੇ ਬਾਹਰ ਇਹ ਵਾਰਦਾਤਾਂ ਹੋ ਰਹੀਆਂ, ਰੋਕੀਆਂ ਨਹੀਂ ਜਾ ਰਹੀਆਂ। ਹੁਣ ਗੈਂਗਸਟਰ ਖਤਮ ਨੇ ਜੀ, ਕੇਜਰੀਵਾਲ ਜੀ ਨੇ ਕਹਿਤਾ ਸੀ ਪੰਜਾਬ ਛੱਡ ਕੇ ਚਲੇ ਜਾਓ, ਚੱਲ ਗਏ ਜੀ ਉਹ ਤਾਂ, ਫਿਰ ਵਾਰਦਾਤ ਕਿੱਥੋਂ? ਲਗਭਗ ਸਿੱਧੂ ਮੂਸੇਵਾਲਾ ਤੇ ਜਿਵੇਂ ਹਮਲਾ ਹੋਇਆ ਉਵੇਂ ਤੈਅ ਕਰਕੇ ਕਹਿੰਦੇ ਕਿ ਰੇਕੀ ਕੀਤੀ ਹੋਈ ਸੀ ਕਿ ਇੰਤਜ਼ਾਰ ਕੀਤਾ ਕਿ ਉਹ ਪਹਿਲਾਂ ਗੁਰੂ ਘਰ ਚੋਂ ਨਿਕਲ ਕੇ ਆਪਣੀ ਗੱਡੀ 'ਚ ਬੈਠ ਜਾਵੇ, ਥਾਰ ਗੱਡੀ 'ਚ। ਜਦੋਂ ਬੈਠ ਜਾਂਦਾ ਫਿਰ ਇਹ ਹੈ ਕਿ ਭੱਜਣ ਦਾ ਮੌਕਾ ਨਾ ਮਿਲੇ, ਫਿਰ ਹਮਲਾ ਹੁੰਦਾ। ਸੋ ਕਹਿੰਦੇ ਪੂਰੀ ਤੈਅ ਰਣਨੀਤੀ ਤਹਿਤ ਪੰਜਾਬ ਦੇ ਜਲੰਧਰ ਦੇ ਵਿੱਚ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੇ ਆਗੂ ਲੱਕੀ ਓਬਰਾਏ, ਕਹਿੰਦੇ ਜੀ ਸਵੇਰੇ ਹੀ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਗਿਆ। ਉਹ 53 ਸਾਲ ਦਾ ਸੀ। ਸਕੂਟਰੀ ਤੇ ਆਏ ਹਮਲਾਵਰਾਂ ਨੇ 6 ਗੋਲੀਆਂ ਦਾਗੀਆਂ, ਪੰਜ ਉਹਦੀ ਛਾਤੀ 'ਚ ਲੱਗੀਆਂ ਤੇ ਇੱਕ ਉਹਦੇ ਸਿਰ 'ਚ ਲੱਗੀ। ਲੱਕੀ ਓਬਰਾਏ ਮਾਡਲ ਟਾਊਨ ਇਲਾਕੇ ਦੇ ਗੁਰਦੁਆਰੇ ਵਿੱਚ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ। ਜਿਵੇਂ ਉਹ ਗੁਰਦੁਆਰਾ ਸਾਹਿਬ ਤੋਂ ਨਿਕਲ ਕੇ ਆਪਣੀ ਥਾਰ ਗੱਡੀ 'ਚ ਬੈਠਣ ਲੱਗਾ ਤਾਂ ਕਹਿੰਦੇ ਹਮਲਾਵਰਾਂ ਨੇ ਉਹਦੇ ਤੇ ਤਾਬੜਤੋੜ ਗੋਲੀਆਂ ਵਰ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ। ਗੋਲੀਆਂ ਚੱਲਦਿਆਂ ਦੀ ਵੀਡੀਓ ਸੀਸੀਟੀਵੀ ਫੁਟੇਜ ਉਪਲਬਧ ਹੋ ਗਈ ਹੈ, ਕਹਿੰਦੇ ਮਿਲ ਗਈ ਹੈ, ਪੁਲਿਸ ਉਹਦੇ ਨਾਲ ਜਾਂਚ ਕਰ ਰਹੀ ਹੈ। ਮੌਕੇ ਤੇ ਹੀ ਮੌਤ ਦਾ ਖਦਸ਼ਾ ਸੀ, ਪਰ ਤਾਂ ਵੀ ਦਿਲ ਨਹੀਂ ਮੰਨਦਾ, ਉਹਦਾ ਪਰਿਵਾਰ ਹਸਪਤਾਲ ਲੈ ਕੇ ਗਿਆ। ਹਸਪਤਾਲ ਵਾਲਿਆਂ ਨੇ ਵੀ ਕਿਹਾ ਕਿ ਨਹੀਂ, ਉਹਨੂੰ ਮ੍ਰਿਤਕ ਐਲਾਨਤਾ। ਕਹਿੰਦੇ ਜੀ ਇਹ ਓਬਰਾਏ, ਲੱਕੀ ਓਬਰਾਏ ਆਮ ਆਦਮੀ ਪਾਰਟੀ ਦੇ ਜਲੰਧਰ ਕੈਂਟ ਤੋਂ ਹਲਕਾ ਇੰਚਾਰਜ ਸੀ, ਵਾਰਡ ਨੰਬਰ 35 ਦਾ ਹਲਕਾ ਇੰਚਾਰਜ ਸੀ। ਉਹਦਾ 5 ਦਿਨ ਪਹਿਲਾਂ ਹੀ ਜਨਮ ਦਿਨ ਸੀ ਤੇ ਕਹਿੰਦੇ ਪੁਲਿਸ ਜਾਂਚ ਇਹ ਵੀ ਗੱਲ ਸਾਹਮਣੇ ਆਈ ਕਿ ਗੈਂਗਸਟਰ ਇਹ ਕੋਈ ਗਰੁੱਪ ਹੈ ਜੀ, ਉਹ ਕਹਿੰਦੇ ਜੀ 25 ਦਸੰਬਰ 2025 ਨੂੰ ਸੋਸ਼ਲ ਮੀਡੀਆ ਦੀ ਪੋਸਟ ਰਾਹੀਂ ਉਹਨੂੰ ਧਮਕੀ ਵੀ ਮਿਲੀ ਹੋਈ ਸੀ। ਮਤਲਬ ਹੁਣ ਇੱਥੋਂ ਅੰਦਾਜ਼ਾ ਲਾ ਲਓ ਕਿ ਤੰਤਰ ਜੰਤਰ ਕਿੰਨਾ ਕੁ ਮਜ਼ਬੂਤ ਹੈ ਜਾਂ ਕਿੰਨਾ ਕੁ ਲਾਚਾਰ ਹੈ ਕਿ ਆਮ ਆਦਮੀ ਪਾਰਟੀ ਦਾ ਜਲੰਧਰ ਖੇਤਰ ਨਾਲ ਸੰਬੰਧਿਤ ਇੱਕ ਵਿਅਕਤੀ ਹਲਕਾ ਇੰਚਾਰਜ ਦੱਸਦਾ ਆਪਣੇ ਆਪ ਨੂੰ, ਉਹਦੇ ਕੋਲ ਪਾਰਟੀ ਦਾ ਅਹੁਦਾ ਹੈ, ਪਾਰਟੀ ਦੇ ਐਮਐਲਏ ਮੰਤਰੀਆਂ ਨਾਲ ਉੱਠ ਬੈਠ ਹੋਊਗੀ, ਪਹੁੰਚ ਪਰੋਚ ਹੋਊਗੀ, ਜੇ ਉਸ ਨੂੰ ਧਮਕੀਆਂ ਮਿਲਣ ਤੋਂ ਬਾਅਦ ਵੀ ਉਹਦੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਤੇ ਫਿਰ ਆਮ ਲੋਕਾਂ ਦੀ ਸੁਰੱਖਿਆ ਦਾ ਕੀ ਪ੍ਰਬੰਧ ਹੋਊਗਾ? ਇਸ ਵਾਰ ਇਸ ਘਟਨਾ ਨੇ ਇੱਕ ਵਾਰ ਫਿਰ ਸਾਹਮਣੇ ਲਿਆ ਕੇ ਖੜ੍ਹਾ ਕੀਤਾ। ਸੋ ਸਰਕਾਰ ਥੋੜ੍ਹੀ ਜਿਹੀ ਗੰਭੀਰਤਾ ਨਾਲ ਲਵੇ ਇਸ ਮਸਲੇ ਨੂੰ, ਥੋੜ੍ਹੀ ਕਿਉਂ, ਪੂਰਨ ਤੌਰ ਤੇ ਗੰਭੀਰਤਾ ਨਾਲ ਲਵੇ ਇਸ ਮਸਲੇ ਨੂੰ, ਬਹੁਤ ਗੰਭੀਰ ਮਸਲਾ। ਪਰ ਸਰਕਾਰਾਂ ਲਈ ਮਸਲੇ ਹੋਰ ਨੇ ਜਨਾਬ, ਸਰਕਾਰਾਂ ਲਈ ਇਹ ਮਸਲੇ ਨਹੀਂ। ਸਰਕਾਰਾਂ ਲਈ ਮਸਲਾ ਕਿ ਜੀ ਗੱਦਾਰ ਕਹਿਤਾ, ਇਹ ਤਾਂ ਜੀ ਧਾਰਮਿਕ ਹਮਲਾ ਹੈ, ਇਹ ਤਾਂ ਜੀ ਸਿੱਖੀ ਤੇ ਹਮਲਾ ਹੈ, ਇਹ ਤਾਂ ਜੀ ਗੁਰੂ ਸਾਹਿਬ ਦਾ ਅਪਮਾਨ ਹੈ। ਇਹ ਮੁੱਦਾ ਹੈ ਸਰਕਾਰਾਂ ਲਈ।
ਰਵਨੀਤ ਸਿੰਘ ਬਿੱਟੂ ਕਾਂਗਰਸ ਪਾਰਟੀ ਦਾ ਵੀ ਮੈਂਬਰ ਪਾਰਲੀਮੈਂਟ ਰਿਹਾ, ਇਸੇ ਪੰਜਾਬ 'ਚ ਵੋਟਾਂ ਪੈਂਦੀਆਂ ਰਹੀਆਂ, ਟਿਕਟ ਬੀਜੇਪੀ ਨੇ ਦਿੱਤੀ, ਨਹੀਂ ਜਿੱਤ ਸਕਿਆ, ਬੀਜੇਪੀ ਰਾਜ ਸਭਾ ਕਰਕੇ ਲੈ ਗਈ, ਪਰ ਪੰਜਾਬ ਦੇ ਸਿਰ ਤੇ ਬਿਠਾ ਰਹੀ ਹੈ ਉਸ ਨੂੰ। ਉਹ ਰਵਨੀਤ ਸਿੰਘ ਬਿੱਟੂ ਹੁਣ ਕਿਹਤੋਂ ਸਰਟੀਫਿਕੇਟ ਲੈ ਕੇ ਆਏ ਨੇ ਤਾਂ ਉਹ ਜਾਣਦੇ ਨੇ ਕਿ ਉਹ ਸਿੱਖੀ ਦੇ ਨੁਮਾਇੰਦੇ ਕਿਵੇਂ ਬਣ ਗਏ। ਉਹ ਪਾਰਟੀਆਂ ਦੇ ਨੁਮਾਇੰਦੇ ਹੋ ਸਕਦੇ ਨੇ, ਪਰ ਉਹ ਬਤੌਰ ਮਤਲਬ ਦਸਤਾਰਧਾਰੀ ਨੇ ਤੇ ਆਪ ਇਹ ਕਹਿੰਦੇ ਰਹੇ ਨੇ ਕਿ ਮੈਨੂੰ ਦਸਤਾਰ ਤਾਂ ਰਾਹੁਲ ਗਾਂਧੀ ਨੇ ਕਹੀ ਤਾਂ ਮੈਂ ਬੰਨ੍ਹਣੀ ਸ਼ੁਰੂ ਕੀਤੀ, ਨਹੀਂ ਤਾਂ ਪਹਿਲਾਂ ਪੱਗ ਹੀ ਨਹੀਂ ਬੰਨ੍ਹਦਾ ਸੀ। ਪਰ ਪ੍ਰਧਾਨ ਮੰਤਰੀ ਜੀ ਕਹਿੰਦੇ ਵੀ ਰਵਨੀਤ ਬਿੱਟੂ ਬਾਰੇ ਸ਼ਬਦ ਵਰਤ ਕੇ ਉਸ ਦੇ ਰਾਹੀਂ ਸਿੱਖੀ ਦਾ ਅਪਮਾਨ ਤੇ ਗੁਰੂਆਂ ਦਾ ਅਪਮਾਨ ਹੈ। ਹੁਣ ਇਹ ਸਿੱਖ ਸੰਸਥਾਵਾਂ, ਸਿੱਖ ਨੁਮਾਇੰਦੇ, ਸਿੱਖ ਚਿਹਰੇ, ਪੰਜਾਬ ਇਹ ਤੈਅ ਕਰ ਲਵੇ ਜੀ ਕਿ ਉਹਨੂੰ ਇਸ ਸਿੱਖੀ ਦਾ ਚਿਹਰਾ ਮੰਨਦੇ ਨੇ ਕਿ ਨਹੀਂ। ਤੇ ਪਰਿਵਾਰ ਤਾਂ ਮੋਦੀ ਜੀ ਕਹਿੰਦੇ ਕਿ ਉਹਨਾਂ ਦਾ ਸ਼ਹੀਦ ਪਰਿਵਾਰ ਹੈ, ਹੁਣ ਇਹਦੇ ਉੱਤੇ ਵੀ ਪੰਜਾਬ 'ਚ ਨਵੀਂ ਬਹਿਸ ਹੈ। ਗਾਂਧੀ ਪਰਿਵਾਰ ਲਈ ਇੰਦਰਾ ਸ਼ਹੀਦ ਹੋਊਗੀ, ਬਿੱਟੂ ਪਰਿਵਾਰ ਲਈ ਬੇਅੰਤ ਸਿੰਘ ਸ਼ਹੀਦ ਹੋਊਗਾ, ਪਰ ਪੰਜਾਬ ਦਾ ਨਜ਼ਰੀਆ ਕੀ ਹੈ, ਇੱਥੋਂ ਦੀਆਂ ਧਿਰਾਂ ਦਾ ਨਜ਼ਰੀਆ ਕੀ ਹੈ, ਇਹ ਸਵਾਲ। ਹੁਣ ਰਵਨੀਤ ਬਿੱਟੂ ਕਹਿੰਦੇ ਵੀ ਕਿ ਕਦੇ ਸਨਮਾਨ ਤਾਂ ਦਿੱਤਾ ਹੀ ਨਹੀਂ ਜੀ ਬੇਅੰਤ ਸਿੰਘ ਨੂੰ ਕਾਂਗਰਸ ਨੇ ਤਾਂ। ਸੋ ਕੀ ਹੁਣ ਭਾਜਪਾ ਪਦਮ ਸ਼੍ਰੀ ਦੇ ਦੂਗੀ? ਕੁਛ ਅਜਿਹਾ ਦੇਣ ਬਾਰੇ ਸੋਚਿਆ ਜਾ ਰਿਹਾ ਕਿ ਬੇਅੰਤ ਸਿੰਘ ਦੇ ਨਾਂ ਦੇ ਉੱਤੇ, ਰਵਨੀਤ ਬਿੱਟੂ ਦੇ ਨਾਂ ਦੇ ਉੱਤੇ ਤੈਅ ਕਰ ਲਿਆ ਗਿਆ ਕਿ ਪੰਜਾਬ ਦੀ ਅਗਲੀ ਰਾਜਨੀਤੀ ਕਰਨੀ ਹੈ, ਪੰਜਾਬ 'ਚ ਇਹਦੇ ਚਿਹਰੇ ਨਾਲ ਹੀ ਦਾਖਲ ਹੋਣਾ ਹੈ ਬੀਜੇਪੀ ਨੇ। ਜਿਸ ਤਰ੍ਹਾਂ ਇਸ ਮੁੱਦੇ ਨੂੰ ਭਾਜਪਾ ਨੇ ਰਾਸ਼ਟਰੀ ਮੀਡੀਆ ਤੋਂ ਲੈ ਕੇ ਸੋਸ਼ਲ ਮੀਡੀਆ ਤੱਕ ਭਖਾਇਆ, ਇਸ ਨੂੰ ਸਿੱਖੀ ਤੇ ਹਮਲਾ ਕਰਾਰ ਦੇਣ ਲਈ ਸਾਬਤ ਕਰਨ ਲਈ ਪੁਰਜ਼ੋਰ ਕੋਸ਼ਿਸ਼ ਕੀਤੀ। ਕਮਾਲ ਦੀ ਰਾਜਨੀਤੀ ਦੇਖੋ ਕਿ ਰਵਨੀਤ ਬਿੱਟੂ ਦੇ ਰਾਹੀਂ ਸਿੱਖੀ ਤੇ ਹਮਲਾ ਦੱਸ ਕੇ ਨਿਸ਼ਾਨਾ ਰੱਖਿਆ ਜਾ ਰਿਹਾ ਪੰਜਾਬ ਦੇ ਸ਼ਹਿਰੀ ਵਰਗ, ਵਪਾਰੀ ਵਰਗ, ਹਿੰਦੂ ਵਰਗ ਤੇ। ਬੀਜੇਪੀ ਸੋਚਦੀ ਹੈ ਕਿ ਇਹ ਨੈਰੇਟਿਵ ਸਿਰਜ ਕੇ ਅਸੀਂ ਉਹਨਾਂ ਵੋਟਾਂ ਨੂੰ ਆਪਣੇ ਨਾਲ ਲਿਆਈਏ, ਸਿੱਖ ਵੋਟ ਤਾਂ ਜਿਹੜੀ ਆਉਣੀ ਆ ਆਉਣੀ ਆ, ਨਹੀਂ ਆਉਣੀ ਨਹੀਂ ਆਉਣੀ, ਕਿਉਂਕਿ ਬਿੱਟੂ ਦੇ ਲਈ ਤਾਂ ਸਵਾਲ ਖੜ੍ਹਾ ਹੈ। ਹੁਣ ਤੈਅ ਹੋਏਗਾ ਕਿ ਕੀ ਬੀਜੇਪੀ ਇਸ ਕਦਰ ਹੀ ਅੱਗੇ ਵਧਣਾ ਚਾਹੁੰਦੀ ਹੈ ਕਿ ਅਸੀਂ ਇਸ ਰਵਨੀਤ ਬਿੱਟੂ ਦੇ ਰਾਹੀਂ ਪੰਜਾਬ ਦੀ 2027 ਦੀ ਵਿਧਾਨ ਸਭਾ ਚੋਣ ਲੜਨੀ ਹੈ, ਸਵਾਲ ਪੈਦਾ ਹੋ ਗਿਆ। ਵੈਸੇ ਰਾਸ਼ਟਰਪਤੀ ਦੇ ਭਾਸ਼ਣ ਦੇ ਉੱਤੇ ਮੋਦੀ ਜੀ ਭਾਸ਼ਣ ਦੇਣ ਨਹੀਂ ਆਏ, ਫਿਰ ਬਿਰਲਾ ਸਾਹਿਬ ਸਾਡੇ ਸਪੀਕਰ ਸਾਹਿਬ ਸਫਾਈ ਦੇ ਰਹੇ ਸੀ, ਕਹਿੰਦੇ ਨਹੀਂ ਨਹੀਂ ਜੀ ਉਹ ਤਾਂ ਖਤਰਾ ਸੀ, ਮੈਂ ਹੀ ਰੋਕਿਆ, ਮੈਨੂੰ ਪਤਾ ਸੀ ਕਿ ਜੀ ਕਾਂਗਰਸੀ ਹਮਲਾ ਕਰ ਸਕਦੇ ਆ। ਮਤਲਬ ਇੱਕ ਪਾਸੇ ਰਵਨੀਤ ਬਿੱਟੂ ਕਹਿ ਰਿਹਾ ਕਿ ਵਿਰੋਧੀ ਧਿਰ ਮੇਰੀ ਪੱਗ ਲਾਹ ਸਕਦੀ ਹੈ, ਰਾਹੁਲ ਗਾਂਧੀ ਮੇਰੀ ਪੱਗ ਲਾਹ ਸਕਦਾ ਸੀ, ਹੁਣ ਸਪੀਕਰ ਸਾਹਿਬ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਤੇ ਹਮਲਾ। ਬਈ ਜੇ ਪ੍ਰਧਾਨ ਮੰਤਰੀ ਭਾਰਤ ਦੀ ਸੰਸਦ 'ਚ ਵੀ ਸੁਰੱਖਿਅਤ ਨਹੀਂ ਫਿਰ ਕਿੱਥੇ ਹੈ ਜੀ? ਖੇਲ ਕੀ ਹੈ? ਮੁੱਖ ਮੁੱਦਿਆਂ ਤੋਂ ਧਿਆਨ ਦੂਰ ਲੈ ਕੇ ਜਾਣਾ। ਵੱਡਾ ਮਸਲਾ ਖੜ੍ਹਾ ਸਾਡੇ ਮੂਹਰੇ, ਚੁਣੌਤੀ ਦੇ ਰੂਪ 'ਚ ਖੜ੍ਹਾ ਕਿ ਵੀ ਇੱਕ ਪਾਸੇ ਉਹ ਕਿਤਾਬ ਦੇ ਹਵਾਲੇ ਨਾਲ ਸਵਾਲ ਹੈ ਕਿ ਚੀਨ ਕਿਵੇਂ ਦਾਖਲ ਹੋ ਗਿਆ ਸੀ, ਅਸੀਂ ਉਸ ਸਮੇਂ ਕੀ ਲਾਚਾਰੀ ਦਿਖਾਈ। ਦੂਸਰੇ ਪਾਸੇ ਅਮਰੀਕਾ ਜਿਵੇਂ ਬਾਂਹ ਮਰੋੜ ਰਿਹਾ, ਉਹ ਸਵਾਲ ਖੜ੍ਹਾ। ਜਾਂ 7 ਦਿਨ 8 ਦਿਨ ਹੋ ਗਏ ਬਜਟ ਸੈਸ਼ਨ ਨੂੰ ਚੱਲਦੇ ਹਾਂ, ਬਜਟ ਪੜ੍ਹਨ ਤੋਂ ਇਲਾਵਾ ਕਿਸੇ ਪਹਿਲੂ ਤੇ ਚਰਚਾ ਹੋਈ ਹੋਵੇ, ਬਹਿਸ ਹੋਈ ਹੋਵੇ, ਕੋਈ ਕਿਸੇ ਸੂਬੇ ਨੇ, ਕਿਸੇ ਮੈਂਬਰ ਪਾਰਲੀਮੈਂਟ ਨੇ ਆਪਣੇ ਸੂਬੇ ਦੇ ਹਵਾਲੇ ਨਾਲ, ਆਪਣੇ ਹਲਕੇ ਦੇ ਹਵਾਲੇ ਨਾਲ ਲੋਕ ਮੁੱਦਿਆਂ ਤੇ ਕੋਈ ਗੱਲ ਕਰ ਲਈ ਹੋਵੇ, ਕਿੱਥੇ ਹੈ? ਪੈਸਾ ਬਰਬਾਦੀ, ਸਮਾਂ ਬਰਬਾਦੀ। ਤੇ ਜਾਂ ਇਹਨਾਂ ਮੁੱਦਿਆਂ ਲਈ ਸੰਸਦ ਹੈ ਕਿ ਦੋ ਐਮਪੀਆਂ ਦੇ ਟਕਰਾਅ ਨੂੰ ਅਸੀਂ ਧਰਮ ਦੀ ਰੰਗਤ ਦੇ ਦਈਏ, ਫਿਰਕੇ ਦੀ ਰੰਗਤ ਦੇ ਦਈਏ, ਗੁਰੂ ਤੱਕ ਲੈ ਜਾਈਏ। ਸੋ ਇਸ ਨੇ ਸਵਾਲ ਤਾਂ ਪੈਦਾ ਕਰ ਦਿੱਤਾ। ਸੋ ਦੇਖਦੇ ਹਾਂ ਜੀ ਆਉਂਦੇ ਸਮੇਂ 'ਚ ਕਿੱਧਰ ਨੂੰ ਗੱਲ ਵਧਦੀ ਹੈ। ਪਰ ਜਿਹੜੀ ਡੀਲ ਤੋਂ ਭੱਜ ਰਹੀ ਹੈ ਮੋਦੀ ਸਰਕਾਰ, ਕੀ ਉਸ ਡੀਲ ਦਾ ਪੰਜਾਬ ਤੇ ਵੀ ਕੋਈ ਅਸਰ ਹੈ? ਭਾਰਤ ਤੇ ਅਮਰੀਕਾ ਵਿਚਾਲੇ ਹੋਈ ਡੀਲ, ਭਾਰਤ ਤੇ ਅਮਰੀਕਾ ਵਿਚਾਲੇ ਹੋਇਆ ਵਪਾਰ ਸਮਝੌਤਾ ਸਹੀ ਰੂਪ 'ਚ ਮਾਰਚ ਦੇ ਵਿੱਚ ਕਹਿੰਦੇ ਪੂਰਨ ਤੌਰ ਤੇ ਲਾਗੂ ਹੋ ਜਾਣਾ, ਦਸਤਖਤ ਹੋ ਜਾਣੇ, ਸਾਰਾ ਕੁਝ। ਹੁਣ ਤਾਂ ਮਨਜ਼ੂਰੀ ਮਿਲੀ ਹੈ। ਕੁਝ ਧਿਰਾਂ ਇਸ ਨੂੰ ਇਸ ਤਰੀਕੇ ਕਰਨਾ ਲੈਂਦੀਆਂ ਨੇ ਕਿ ਜੀ ਨਰਿੰਦਰ ਮੋਦੀ ਘਿਰੇ ਸੀ, ਇਸ ਲਈ ਤੁਰੰਤ ਉਹਨਾਂ ਨੇ ਹਾਂ ਕੀਤੀ ਤੇ ਡੀਲ ਸਿਰੇ ਚੜ੍ਹ ਗਈ। ਵੈਸੇ ਲੰਮੇ ਸਮੇਂ ਤੋਂ ਤੁਰੀ ਆ ਰਹੀ ਸੀ ਇਹ ਡੀਲ, ਲਟਕਦੀ ਆ ਰਹੀ ਸੀ ਤੇ ਆਖਰ ਹੁਣ ਪ੍ਰਵਾਨ ਚੜ੍ਹੀ ਹੈ। ਉਹਦੇ ਪਿੱਛੇ ਕੀ ਇਹ ਇੱਕ ਮੁੱਖ ਕਾਰਨ ਹੋ ਸਕਦਾ ਹੈ ਕਿ ਭਾਰਤ ਦਾ ਝੁਕਾਅ ਰੂਸ ਚੀਨ ਕੰਨੀ ਨੂੰ ਹੋਣ ਲੱਗਾ ਸੀ ਤੇ ਅਮਰੀਕਾ ਨੂੰ ਸਮਝ ਆਈ ਕਿ ਮੈਂ ਇਕੱਲਾ ਪੈ ਜਾਊਂਗਾ, ਇਸ ਲਈ ਉਸਨੇ ਇਸ ਸਥਿਤੀ 'ਚ ਲਿਆਂਦਾ ਕਿ ਚਲੋ ਸਮਝੌਤਾ ਕਰ ਲਈਏ, ਤੇ ਭਾਰਤ ਨੇ ਵੀ ਉੱਧਰ ਜਾਣਾ ਤੈਅ ਕੀਤਾ, ਜਾਂ ਇਹਦਾ ਅਸਰ ਰਸੂਖ ਕੋਈ ਹੋਰ ਹੈ? ਅਡਵਾਨੀ ਦਾ ਮਾਮਲਾ, ਅਡਾਨੀ ਵਾਲਾ ਜਿਹੜਾ ਕੇਸ ਦਾ ਮਾਮਲਾ, ਮੋਦੀ ਹੋਰਾਂ ਦੀ ਖੁਦ ਦੀਆਂ ਫਾਈਲਾਂ ਦਾ ਕੋਈ ਮਾਮਲਾ। ਚਲੋ ਇਸ ਪਹਿਲੂ ਤੇ ਚਰਚਾ ਕਰਨ ਤੋਂ ਪਹਿਲਾਂ ਜੇ ਆਪਾਂ ਕਰੀਏ ਜਿਵੇਂ ਨਰਿੰਦਰ ਮੋਦੀ ਹੋਰੀ ਸੰਸਦ 'ਚ ਪਿੱਠ ਥਾਪੜ ਰਹੇ ਨੇ ਕਿ ਦੇਖੋ ਜੀ ਦੇਸ਼ ਨੂੰ ਅਸੀਂ ਬੋਫੋਰਸ ਡੀਲ ਤੋਂ ਟ੍ਰੇਡ ਡੀਲ ਤੱਕ ਲਿਆਏ ਹਾਂ, ਇਹ ਤਰੱਕੀ ਹੈ। ਕਹਿੰਦੇ ਜੀ ਕਾਂਗਰਸ ਤਾਂ ਕੁਝ ਕਰ ਹੀ ਨਹੀਂ ਸਕੀ, ਉਹ ਤਾਂ ਮੋਦੀ ਦੀਆਂ ਕਮੀਆਂ ਹੀ ਲੱਭਦੀ ਰਹਿੰਦੀ ਹੈ ਜੀ। ਠੀਕ ਹੈ, ਵਿਰੋਧੀ ਧਿਰ ਹੈ ਤੇ ਤੁਹਾਡਾ ਉਹਦੇ ਨਿਸ਼ਾਨਾ ਰੱਖਣਾ ਵਾਜਬ ਹੈ, ਕਿਉਂਕਿ ਚੁਣੌਤੀ ਜੇ ਮਿਲ ਰਹੀ ਹੈ ਫਿਲਹਾਲ ਉੱਧਰੋਂ ਹੀ ਮਿਲ, ਉਹ ਕਾਂਗਰਸ ਵੱਲੋਂ ਵੀ ਕਾਹਦੀ ਚੁਣੌਤੀ ਹੈ? ਲੈ ਦੇ ਕੇ ਰਾਹੁਲ ਗਾਂਧੀ ਹੈ ਜਿਹੜਾ ਮਾੜਾ ਮੋਟਾ ਕੋਈ ਮੁੱਦਿਆਂ 'ਤੇ ਗੱਲ ਕਰਦਾ ਜਾਂ ਉਹਦੀ ਭੈਣ ਮਾੜਾ ਮੋਟਾ ਬੋਲਵੇ, ਬਾਕੀ ਤਾਂ ਕਾਂਗਰਸ ਰਾਹੁਲ ਗਾਂਧੀ ਨਾਲ ਵੀ ਖੜ੍ਹੀ ਨਜ਼ਰ ਨਹੀਂ ਆਉਂਦੀ। ਕਾਂਗਰਸ ਆਪਣੇ ਹੀ ਭਾਰ, ਆਪਣੀਆਂ ਨਲਾਇਕੀਆਂ, ਆਪਣੀਆਂ ਗਲਤੀਆਂ ਕਰਕੇ, ਤੇ ਦੂਸਰੇ ਪਾਸੇ ਤੁਸੀਂ ਜਿਸ ਤਰ੍ਹਾਂ ਅੱਗੇ ਵਧ ਰਹੇ ਹੋ, ਸਵਾਲ ਖੜ੍ਹਾ। ਮੈਂ ਇਸ ਸਾਰੀ ਡੀਲ ਦੇ ਮਾਮਲੇ ਤੇ ਆਪਾਂ ਲਗਾਤਾਰ ਗੱਲ ਕਰਦੇ ਆਏ ਹਾਂ, ਪਰ ਅੱਜ ਮੈਂ ਗੱਲ ਕਰਨਾ ਚਾਹੁੰਦਾ ਸਰਦਾਰ ਹਰਜਿੰਦਰ ਸਿੰਘ ਲਾਲ ਹੋਰਾਂ ਦੀ ਟਿੱਪਣੀ ਦੇ ਹਵਾਲੇ ਨਾਲ। ਹਰਜਿੰਦਰ ਸਿੰਘ ਲਾਲ ਹੋਰੀ ਸਰਗੋਸ਼ੀਆਂ ਲਿਖਦੇ ਨੇ, ਮੈਂ ਰੈਗੂਲਰ ਪੜ੍ਹਦਾ ਉਹਨਾਂ ਨੂੰ। ਇਸੇ ਤਰ੍ਹਾਂ ਮਤਲਬ ਇੱਕ ਅਨਿਲ ਜੈਨ ਜੀ ਨੇ, ਉਹ ਰੈਗੂਲਰ ਲਿਖਦੇ ਨੇ, ਮੈਂ ਉਹਨਾਂ ਨੂੰ ਰੈਗੂਲਰ ਪੜ੍ਹਦਾ। ਕਮਾਲ ਦੀਆਂ ਲਿਖਤਾਂ ਹੁੰਦੀਆਂ ਉਹਨਾਂ ਦੀਆਂ, ਦੋਵਾਂ ਦੇ ਲੇਖ ਵੱਖੋ ਵੱਖ, ਉਹਨਾਂ ਦੀਆਂ ਦੋ ਟਿੱਪਣੀਆਂ ਵੱਖੋ ਵੱਖ ਮੈਂ ਤੁਹਾਡੇ ਮੂਹਰੇ ਰੱਖ ਰਿਹਾ, ਉਹ ਆਪਣੇ ਆਪ ਬਹੁਤ ਕੁਝ ਕਹਿੰਦੀਆਂ ਨੇ।
ਹਰਜਿੰਦਰ ਸਿੰਘ ਲਾਲ ਹੋਰੀ ਸਰਗੋਸੀਆਂ ਦੇ ਵਿੱਚ ਇੱਕ ਕਾਲਮ ਦੇ ਵਿੱਚ ਲਿਖਦੇ ਨੇ ਭਾਰਤ ਅਮਰੀਕਾ ਵਪਾਰ ਸੰਧੀ ਤੇ ਪੰਜਾਬ। ਉਹ ਕਹਿੰਦੇ ਜੀ ਉਂਝ ਤਾਂ ਵਿਰੋਧੀ ਧਿਰਾਂ ਭਾਵੇਂ ਇਹ ਦਿਲਚਸਪ, ਕਹਿੰਦੇ ਜੀ ਇਹ ਇਲਜ਼ਾਮ ਲਾਈ ਜਾਵੇ ਕਿ ਭਾਰਤ ਸਰਕਾਰ ਨੇ ਅਮਰੀਕਾ ਨਾਲ ਸਮਝੌਤਾ ਅਡਾਨੀ ਨੂੰ ਬਚਾਉਣ, ਪ੍ਰਧਾਨ ਮੰਤਰੀ ਮੋਦੀ ਦਾ ਨਾਂ ਐਪਸਟਾਈਨ ਫਾਈਲਾਂ ਵਿੱਚ ਆਉਣ ਅਤੇ ਰਾਹੁਲ ਗਾਂਧੀ ਵੱਲੋਂ ਸਾਬਕਾ ਫੌਜ ਮੁਖੀ ਦੀ ਕਿਤਾਬ ਵਿੱਚ ਚੀਨ ਦੇ ਟੈਂਕ ਭਾਰਤੀ ਸਰਹੱਦ ਤੱਕ ਪੁੱਜਣ ਦੇ ਫੈਸਲਾ ਨਾ ਲੈ ਸਕਣ ਤੇ ਦੋਸ਼ਾਂ ਦੇ ਪ੍ਰਚਾਰ ਨੂੰ ਕਹਿੰਦੇ ਜੀ ਖੁੰਢਾ ਕਰਨ ਲਈ ਕਾਹਲੀ ਵਿੱਚ ਕੀਤਾ ਹੈ। ਕਹਿੰਦੇ ਕਿ ਬੇਸ਼ੱਕ ਇਹ ਵਿਰੋਧੀ ਧਿਰਾਂ ਇਹ ਪ੍ਰਚਾਰ ਰਹੀਆਂ ਹੋਣ ਜਾਂ ਇਲਜ਼ਾਮ ਲਾ ਰਹੀਆਂ ਹੋਣ ਕਿ ਜੀ ਅਡਾਨੀ ਵਾਲਾ ਮਸਲਾ ਹੈ, ਮੋਦੀ ਦੀਆਂ ਆਪਣੀਆਂ ਫਾਈਲਾਂ ਦਾ ਮਸਲਾ ਹੈ ਜਾਂ ਰਾਹੁਲ ਗਾਂਧੀ ਵੱਲੋਂ ਜਿਹੜਾ ਚੀਨ ਵਾਲੇ ਮਸਲੇ ਤੇ ਘੇਰਾਬੰਦੀ ਕੀਤੀ ਹੈ, ਉਹਦੇ ਕਰਕੇ ਕਾਹਲੀ 'ਚ ਨਰਿੰਦਰ ਮੋਦੀ ਨੇ ਹਾਮੀ ਭਰਤੀ। ਪਰ ਕਹਿੰਦੇ ਇਲਜ਼ਾਮ ਘੱਟ ਠੀਕ ਜਾਪਦੇ ਹਨ, ਕਿਉਂਕਿ ਇਹ ਡੀਲ ਮਹੀਨਿਆਂ ਤੋਂ ਲਟਕੀ ਹੋਈ ਸੀ। ਜੇ ਭਾਰਤੀ ਪ੍ਰਧਾਨ ਮੰਤਰੀ ਦੇ ਕਹਿਣ ਤੇ ਰਾਤੋਂ ਰਾਤ ਸਮਝੌਤਾ ਹੋ ਸਕਦਾ ਸੀ ਤਾਂ ਭਾਰਤ ਲੰਮਾ ਸਮਾਂ 50% ਟੈਰਿਫ ਨਾਲ ਆਪਣੇ ਵਪਾਰ ਦਾ ਵੱਡਾ ਨੁਕਸਾਨ ਕਿਉਂ ਸਹਿੰਦਾ? ਵੈਸੇ ਕਹਿੰਦੇ ਜੀ ਜਿਹੜੀ ਰਿਪੋਰਟ ਹੈ ਇੱਕ, ਹੈ ਨਾ, ਉਹਦਾ ਹਵਾਲਾ ਦਿੰਦੇ ਨੇ ਉਹ ਬਲੂਮਬਰਗ ਦੀ ਰਿਪੋਰਟ। ਕਹਿੰਦੇ ਜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਚੀਨ ਅਤੇ ਰੂਸ ਵੱਲ ਜਾਣ ਦੇ ਸੰਕੇਤਾਂ ਨੇ ਅਮਰੀਕਾ ਨੂੰ ਮੁੜ ਗੱਲਬਾਤ ਬਾਰੇ ਸੋਚਣ ਤੇ ਮਜਬੂਰ ਕਰ ਦਿੱਤਾ। ਭਾਰਤ ਦੇ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਨੇ ਅਮਰੀਕਾ ਨੂੰ ਇਹ ਵੀ ਕਿਹਾ, ਦੱਸਿਆ ਜਾਂਦਾ ਹੈ ਕਿ ਅਸੀਂ ਇੰਨੇ ਸਮਰੱਥ ਹਾਂ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਰਾਜ ਭਾਗ ਖਤਮ ਹੋਣ ਤੱਕ ਉਡੀਕ ਕਰ ਸਕਦੇ ਹਾਂ। ਕਹਿੰਦੇ ਜੀ ਇਹ ਸੁਨੇਹਾ ਵੀ ਅਮਰੀਕਾ ਤੱਕ ਪਹੁੰਚਦਾ ਕਰਤਾ ਸੀ ਕਿ ਜੇ ਐਂ ਲਾਉਣਾ ਟੈਰਿਫ ਲਾਈ ਰੱਖੋ, ਅਸੀਂ ਤਾਂ ਡੋਨਾਲਡ ਟਰੰਪ ਦੇ ਕਾਰਜ ਭਾਗ ਤੋਂ ਬਾਅਦ ਹੀ ਦੇਖਾਂਗੇ ਕੀ ਕਰਨਾ, ਅਸੀਂ ਇੰਨਾ ਵੀ ਸਮਾਂ ਲੰਘਾ ਸਕਦੇ ਹਾਂ। ਫਿਰ ਇਸ ਦਰਮਿਆਨ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਅਤੇ ਟਰੰਪ ਦਰਮਿਆਨ ਬਾਰ-ਬਾਰ ਫੋਨ ਤੇ ਗੱਲਬਾਤ ਹੋਈ ਤੇ ਇਹ ਸਾਰੀ ਡੀਲ ਦੇ ਦਰਮਿਆਨ ਕਹਿੰਦੇ 4 ਵਾਰ ਫੋਨ ਤੇ ਗੱਲਬਾਤ ਹੋਈ ਹੈ, ਜਿਸ ਨੇ ਸਮਝੌਤੇ ਦਾ ਰਾਹ ਪੱਧਰਾ ਕੀਤਾ। ਬੇਸ਼ੱਕ ਭਾਰਤ ਸਰਕਾਰ ਇਸ ਸਮਝੌਤੇ ਨੂੰ ਆਪਣੀ ਪ੍ਰਾਪਤੀ ਵਜੋਂ ਪ੍ਰਚਾਰੇ, ਪਰ ਅਸਲੀਅਤ ਕੁਝ ਹੋਰ ਹੀ ਹੈ ਜੀ। ਪਹਿਲਾਂ ਅਮਰੀਕਾ ਵਿੱਚ ਭਾਰਤੀ ਸਮਾਨ ਉੱਤੇ 2.4 ਤੋਂ 3.4% ਟੈਰਿਫ ਲੱਗਦਾ ਸੀ। ਹੁਣ ਇਹ ਗੌਰ ਕਰਨ ਵਾਲੀ ਗੱਲ ਹੈ। ਉਹ ਕਹਿੰਦੇ ਪਹਿਲਾਂ ਅਮਰੀਕਾ 'ਚ ਜਿਹੜਾ ਸਾਡਾ ਸਮਾਨ ਜਾਂਦਾ ਸੀ, ਅਮਰੀਕਾ 'ਚ ਭਾਰਤੀ ਸਮਾਨ ਉੱਤੇ 2.4 ਤੋਂ 3.4% ਟੈਰਿਫ ਲੱਗਦਾ ਸੀ ਅਤੇ ਭਾਰਤ ਅਮਰੀਕਾ ਦੀਆਂ ਚੀਜ਼ਾਂ ਉੱਤੇ ਔਸਤਨ 17% ਤੇ ਖੇਤੀ ਵਸਤਾਂ ਉੱਤੇ 39% ਟੈਰਿਫ ਲਾਉਂਦਾ ਸੀ। ਜਦੋਂ ਉੱਧਰੋਂ ਸਮਾਨ ਇੱਧਰ ਆਉਂਦਾ ਸੀ ਅਮਰੀਕਾ ਤੋਂ ਤਾਂ 17% ਤੋਂ ਲੈ ਕੇ 39% ਤੱਕ ਟੈਰਿਫ ਅਸੀਂ ਲਾਉਂਦੇ ਸੀ। ਪਰ ਹੁਣ ਸੂਈ 180 ਡਿਗਰੀ ਤੇ ਉਲਟ ਘੁੰਮ ਗਈ ਹੈ। ਇਸ ਸਮਝੌਤੇ ਦਾ ਜੋ ਹਿੱਸਾ ਸਾਹਮਣੇ ਆਇਆ ਉਸ ਅਨੁਸਾਰ ਹੁਣ ਭਾਰਤੀ ਸਮਾਨ ਉੱਤੇ ਅਮਰੀਕਾ ਵਿੱਚ 18% ਟੈਰਿਫ ਲੱਗੇਗਾ। 25 ਪਲੱਸ 25 50 ਤੱਕ ਲੈ ਗਏ ਸੀ ਸਾਡੇ ਸਮਾਨ ਤੇ, ਜਦੋਂ ਕਿ ਸਾਡੇ ਸਮਾਨ ਤੇ ਉੱਥੇ ਪਹਿਲਾਂ 2.4 ਤੋਂ 3.4% ਟੈਰਿਫ ਸੀ।
ਹੁਣ ਕਹਿੰਦੇ ਜੀ ਉੱਥੇ 25 ਪਲੱਸ 25 ਹੋ ਗਿਆ ਤੇ ਜੇ ਆਹ ਸਮਝੌਤਾ ਹੋ ਗਿਆ ਤਾਂ ਜੀ ਇਹ 18% ਤੇ ਆ ਜਾਊਗਾ। ਇੱਕ ਪਾਸੇ ਤਾਂ ਇਹ, ਦੂਸਰੇ ਪਾਸੇ ਅਮਰੀਕਾ ਸਮਾਨ ਭਾਰਤ 0% ਟੈਕਸ ਤੇ ਆਵੇਗਾ। ਜਿਹੜਾ ਸਾਡੇ ਉਹਦੇ ਉੱਪਰ ਟੈਕਸ ਲੱਗਦਾ ਸੀ 17 ਤੋਂ 39, ਉਹ ਹੁਣ 0 ਤੇ ਆ ਜਾਏਗਾ। ਇੱਕ ਤਾਂ ਇਹ 180 ਡਿਗਰੀ ਤੇ ਘੁੰਮਣ ਵਾਲਾ ਮਾਮਲਾ, ਪਰ ਇਹ ਤੋਂ ਅੱਗੇ ਵਾਲਾ ਮਾਮਲਾ ਹੋਰ ਵੀ ਅਹਿਮ ਹੈ। ਭਾਵੇਂ ਵਿਸ਼ਵ ਦੀ ਕਹਿੰਦੇ ਜੀ ਆਰਥਿਕ ਸਥਿਤੀ ਅਤੇ ਅਮਰੀਕਾ ਦੀ ਦਾਦਾਗਿਰੀ ਦੇ ਚੱਲਦਿਆਂ ਇਹ ਸਭ ਕੁਝ ਵਾਪਰ ਰਿਹਾ ਹੈ, ਹੈ ਨਾ, ਪਰ ਖੇਤੀ ਖੇਤਰ ਅਤੇ ਡੇਅਰੀ ਖੇਤਰ ਨੂੰ ਲੈ ਕੇ ਜੋ ਭੰਬਲ ਭੂਸਾ ਬਣਿਆ ਹੋਇਆ, ਅਮਰੀਕੀ ਰਾਸ਼ਟਰਪਤੀ ਟਰੰਪ, ਅਮਰੀਕੀ ਵਪਾਰ ਪ੍ਰਤੀਨਿਧੀ ਜੈਸਮਿਨ ਅਤੇ ਅਮਰੀਕੀ ਵਿਦੇਸ਼ ਸਕੱਤਰ ਮੰਤਰੀ ਬਰੂਨ ਲੈਸਲੀ ਇਸ ਸਮਝੌਤੇ ਦੇ ਰਾਹੀਂ ਭਾਰਤੀ ਬਾਜ਼ਾਰਾਂ ਨੂੰ ਅਮਰੀਕੀ ਖੇਤੀ ਤੇ ਡੇਅਰੀ ਵਸਤਾਂ ਖੋਲ੍ਹਣ ਵਾਲਾ ਕਰਾਰ ਦੇ ਰਹੇ ਨੇ। ਅਮਰੀਕਾ ਦੇ ਮੰਤਰੀ, ਅਮਰੀਕਾ ਦਾ ਰਾਸ਼ਟਰਪਤੀ, ਅਮਰੀਕਾ ਦੇ ਅਧਿਕਾਰੀ ਇਹ ਕਹਿ ਰਹੇ ਨੇ ਕਿ ਇਹ ਸਮਝੌਤਾ ਅਮਰੀਕਾ ਦੇ ਖੇਤੀ ਸਮਾਨ ਤੇ ਡੇਅਰੀ ਤੇ ਸਹਾਇਕ ਖੇਤੀ ਧੰਦਿਆਂ ਦੇ ਲਈ ਭਾਰਤ ਦਾ ਬਾਜ਼ਾਰ ਖੋਲ੍ਹ ਦੇਗਾ, ਤੇ ਸਾਡੇ ਵਾਲੇ ਕਹਿੰਦੇ ਨਾ ਜੀ। ਜਦੋਂ ਕਿ ਭਾਰਤ ਦੇ ਵਪਾਰ ਤੇ ਉਦਯੋਗ ਮੰਤਰੀ ਪਿਊਸ਼ ਗੋਇਲ ਭਾਰਤੀ ਖੇਤੀ ਹਿੱਤਾਂ ਨੂੰ ਸੁਰੱਖਿਅਤ ਰੱਖਣ ਦੀ ਗੱਲ ਕਹਿ ਰਹੇ ਨੇ। ਇਹ ਬਿਆਨ ਬਿਲਕੁਲ ਹੀ ਇੱਕ ਦੂਸਰੇ ਦੇ ਵਿਰੋਧੀ ਹੈ। ਇਹ ਕਹਿੰਦੇ ਬਿਲਕੁਲ ਅਸੀਂ ਸੁਰੱਖਿਅਤ ਰੱਖ ਰਹੇ ਹਾਂ, ਮੋਦੀ ਜੀ ਵੀ ਕਹਿ ਰਹੇ ਨੇ ਖੇਤੀ ਸੈਕਟਰ ਸੁਰੱਖਿਅਤ ਹੈ ਜੀ ਸਾਡਾ। ਪਰ ਜੇਕਰ ਸੱਚਮੁੱਚ ਹੀ ਖੇਤੀ ਤੇ ਡੇਅਰੀ ਖੇਤਰ ਅਮਰੀਕੀ ਵਸਤਾਂ ਲਈ ਖੋਲ੍ਹ ਦਿੱਤਾ ਗਿਆ ਤਾਂ ਫਿਰ ਇਹ ਸਭ ਤੋਂ ਵੱਡਾ ਨੁਕਸਾਨ ਪੰਜਾਬ ਦਾ ਹੋਏਗਾ। ਸਵਾਲ ਇਹ ਹੈ, ਬੇਸ਼ੱਕ ਸਾਨੂੰ ਆਪਣੀ ਸਰਕਾਰ ਦੇ ਭਰੋਸੇ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਰਜਿੰਦਰ ਸਿੰਘ ਲਾਲ ਕਹਿੰਦੇ ਜੇ ਸਰਕਾਰ ਯਕੀਨ ਦਿਵਾ ਰਹੀ ਹੈ ਕਿ ਖੇਤੀ ਨਾਲ ਕੋਈ ਸਮਝੌਤਾ ਨਹੀਂ, ਪਰ ਯਕੀਨ ਕਿਵੇਂ ਕਰੀਏ? ਤਿੰਨ ਖੇਤੀ ਕਾਨੂੰਨ ਵੀ ਕਹਿੰਦੇ ਜੀ ਸਾਡੇ ਹੱਕ 'ਚ ਨੇ, ਇਹ ਤਾਂ ਲੇਬਰ ਕੋਡ ਵੀ ਕਹਿੰਦੇ ਤੁਹਾਡੇ ਹੱਕ 'ਚ ਨੇ, ਇਹ ਤਾਂ ਕਹਿੰਦੇ ਮਨਰੇਗਾ ਖਤਮ ਕਰਕੇ ਜੀ ਰਾਮ ਜੀ ਲੈਂਦੇ, ਉਹ ਵੀ ਤੁਹਾਡੇ ਹੱਕ 'ਚ ਹੈ। ਜਿਹੜਾ ਅਸੀਂ ਸੂਬਿਆਂ ਦੇ ਹੱਕਾਂ ਤੇ ਡਾਕਾ ਮਾਰ ਲਿਆ, ਤਾਂ ਕੰਟਰੋਲ ਕਰ ਲਿਆ ਬਾਰਡਰਾਂ ਦਾ ਵੀ, ਪਾਣੀਆਂ ਦਾ ਵੀ, ਡੈਮਾਂ ਦਾ ਵੀ, ਇਹ ਵੀ ਸਾਡੇ ਹੱਕ 'ਚ ਦੱਸ ਰਹੇ ਨੇ। ਸਾਡਾ ਸਾਰਾ ਮਾਲ ਰਿਕਾਰਡ ਚੱਕ ਕੇ ਸੈਂਟਰ ਆਪਣੇ ਕੋਲ ਲੈ ਗਿਆ, ਮੰਡੀ ਖਤਮ ਕੀਤੀ ਜਾ ਰਹੀ ਆ, GST ਲਾਤੀ, ਸੂਬਿਆਂ ਦੇ ਹੱਕ ਮਾਰ ਲਏ, ਸਾਰਾ ਕੁਝ ਸਾਡੇ ਹੱਕ 'ਚ ਹੈ, ਫਿਰ ਤਾਂ ਅਸੀਂ ਉਹਦੇ ਉੱਪਰ ਵੀ ਯਕੀਨ ਕਰ ਲਈਏ ਜੀ। ਹੁਣ ਇਹ ਕਹਿ ਰਹੇ ਨੇ ਕਿ ਵੀ ਸਾਨੂੰ ਯਕੀਨ ਕਰਨਾ ਚਾਹੀਦਾ ਕਿ ਸਰਕਾਰ ਕਹਿੰਦੀ ਹੈ, ਪਰ ਚੰਗੀ ਗੱਲ ਹੋਵੇ ਜੇ ਇਹ ਹੋਵੇ ਕਿ ਭਾਰਤ ਦੇ ਪ੍ਰਧਾਨ ਮੰਤਰੀ ਜੀ ਮੋਦੀ ਖੁਦ ਇਸ ਸਮਝੌਤੇ ਦਾ ਖਰੜਾ ਲੋਕਾਂ ਸਾਹਮਣੇ ਆਨਲਾਈਨ ਪੇਸ਼ ਕਰ ਦੇਣ। ਇਸੇ ਤਰ੍ਹਾਂ ਹੀ ਕਹਿੰਦੇ ਪਰਦੇ ਪਿੱਛੇ ਤਾਂ ਫਿਰ ਇਲਜ਼ਾਮ ਲੱਗਦੇ ਹੀ ਲੱਗਦੇ ਨੇ, ਪਰ ਪਰਦੇ ਪਿੱਛੇ ਰੱਖ ਕੇ ਕੰਮ ਕਿਉਂ ਕੀਤਾ ਜਾ ਰਿਹਾ, ਸਵਾਲ ਤਾਂ ਇਹ ਵੀ ਹੈ ਜਨਾਬ। ਚਲੋ ਇਹੀ ਪਹਿਲੂ ਨਹੀਂ ਗਾ ਇਹਦਾ, ਦੂਸਰਾ ਪਹਿਲੂ ਵੀ ਹੈ। ਇੱਕ ਪਾਸੇ ਭਾਰਤ ਮੁੜ ਕੇ ਕਹਿ ਰਿਹਾ ਜੀ ਅਮਰੀਕਾ ਨਾਲ ਡੀਲ ਹੋ ਰਹੀ ਹੈ, ਦੂਸਰੇ ਪਾਸੇ ਭਾਰਤ ਦੇ ਚੱਲ ਰਹੇ ਸੰਸਦ ਦੇ ਵਿੱਚ ਮੰਤਰੀ ਸਾਹਿਬ ਹੀ ਦੱਸਦੇ ਨੇ ਕਿ 3800 ਤੋਂ ਵੱਧ ਸਾਡੇ ਭਾਰਤੀ ਲੋਕ ਡਿਪੋਰਟ ਕੀਤੇ ਜਾ ਚੁੱਕੇ ਨੇ। ਬੇਸ਼ੱਕ ਉਹਨਾਂ ਚੋਂ ਕਈ ਇਸ ਪਹਿਲੂ ਤੇ ਹੋਣੇ ਕਿ ਬਈ ਗਲਤ ਉੱਥੇ ਰਹਿ ਰਹੇ ਨੇ, ਇਲੀਗਲ ਰਹਿ ਰਹੇ ਨੇ, ਪਰ ਜਿਵੇਂ ਜਹਾਜ਼ ਭਰ ਕੇ ਭੇਜੇ ਸੀ, ਹੱਥਕੜੀਆਂ ਲਾ ਕੇ, ਬੇੜੀਆਂ ਪਾ ਕੇ, ਉਹ ਬਹੁਤ ਮੁੱਦਾ ਬਣਿਆ ਸੀ। ਉਸ ਸਮੇਂ ਵੀ ਸਾਡੀ ਸਰਕਾਰ ਨੇ ਕੋਈ ਰਿਐਕਟ ਨਹੀਂ ਕੀਤਾ। ਪਰ ਉਸ ਤੋਂ ਬਾਅਦ ਇਹਦਾ ਮਤਲਬ ਵਰਤਾਰਾ ਲਗਾਤਾਰ ਜਾਰੀ ਹੈ। ਅਮਰੀਕਾ, ਕੈਨੇਡਾ ਜਾਂ ਹੋਰਨਾਂ ਮੁਲਕਾਂ ਦੇ ਹਵਾਲੇ ਨਾਲ 3800 ਬੰਦੇ, ਸਭ ਤੋਂ ਵੱਡੀ ਗਿਣਤੀ 'ਚ ਅਮਰੀਕਾ ਹੈ, ਜਿਹਦੇ ਵਿੱਚ ਪੰਜਾਬ ਦੇ 620 ਤੇ 604 ਦੇ ਕਰੀਬ ਹਰਿਆਣਾ, ਮਤਲਬ 1200 ਦੇ ਕਰੀਬ, 1250 ਦੇ ਕਰੀਬ ਸਾਡੇ ਹੀ ਲੋਕ ਸਭ ਤੋਂ ਵੱਡੇ ਪੁੱਟ। ਕੀ ਇਹਦਾ ਮਤਲਬ ਗਲਤ ਅਸੀਂ ਹੋ ਗਏ? ਕੀ ਉੱਥੇ ਜ਼ਿਆਦਾਤਰ ਨਿਸ਼ਾਨਾ ਹੀ ਅਸੀਂ ਲੋਕ ਬਣ ਰਹੇ ਹਾਂ, ਜਾਂ ਉਹਨਾਂ ਨੇ ਤੈਅ ਕਰ ਲਿਆ ਕਿ ਆਪਾਂ ਇਹ ਕੱਢਣੇ ਨੇ? ਜਦੋਂ ਕਿ ਚੰਦ ਗਿਣਤੀ ਦੇ ਗੁਜਰਾਤ ਤੇ ਹੋਰਨਾਂ ਸੂਬਿਆਂ ਦੇ ਲੋਕ ਹੈਗੇ ਨੇ, ਉਹ ਥੋੜ੍ਹੇ ਥੋੜ੍ਹੇ, ਕੋਈ 20 ਹੈ, ਕੋਈ 25 ਹੈ, ਜਾਂ ਉਹ ਘੱਟ ਗਿਣਤੀ 'ਚ ਨੇ, ਅਸੀਂ ਵੱਧ ਗਿਣਤੀ 'ਚ ਉੱਥੇ, ਇਸ ਲਈ ਹੈ। ਕੁਝ ਵੀ ਹੋਵੇ, ਜਦੋਂ ਤੁਸੀਂ ਵਪਾਰਕ ਡੀਲ ਕਰਦੇ ਹੋ ਤਾਂ ਘੱਟੋ ਘੱਟ ਇਹਨਾਂ ਮੁੱਦਿਆਂ ਤੇ ਚਰਚਾ ਤਾਂ ਕਰੋ। ਵੈਸੇ ਹੀ ਕੈਨੇਡਾ ਦੀ ਜੋ ਹਾਲਤ ਹੈ, ਅਮਰੀਕਾ ਦੇ ਜੋ ਸਥਿਤੀ ਬਣੀ ਹੋਈ ਹੈ, ਉਹ ਤੋਂ ਲੋਕ ਆਪ ਹੀ ਛੱਡ ਕੇ ਇੱਧਰ ਆ ਰਹੇ ਨੇ, ਵੱਖੋ ਵੱਖ ਮੁਲਕਾਂ 'ਚ ਵਾਪਸ ਪਰਤਣ ਜਾਂ ਆਪਣੇ ਘਰ ਪਰਤ ਰਹੇ ਨੇ ਜਾਂ ਕਿਸੇ ਹੋਰ ਮੁਲਕ 'ਚ ਤਬਦੀਲ ਹੋ ਰਹੇ ਨੇ, ਉਹ ਹੈਗਾ। ਪਰ ਸਵਾਲ ਇਹ ਹੈ ਕਿ ਇਹਦਾ ਜ਼ਿਕਰ ਸਰਕਾਰ ਉੱਥੇ ਕਰਦੀ ਹੈ ਜਾਂ ਨਹੀਂ ਕਰਦੀ, ਸਵਾਲ ਤਾਂ ਇਹ ਵੀ ਖੜ੍ਹਾ। ਚਲੋ, ਇੱਕ ਪਹਿਲੂ ਹੋਰ ਹੈ ਜਨਾਬ ਅਹਿਮ, ਉਹ ਪਹਿਲੂ ਹੈ ਜੀ ਮੋਬਾਈਲ ਫੋਨ ਦਾ। ਆਪਾਂ ਅਕਸਰ ਗੱਲ ਕਰਦੇ ਰਹਿੰਦੇ ਹਾਂ ਕਿ ਬਈ ਮੋਬਾਈਲ ਦੀ ਵਰਤੋਂ ਦਾ ਸਵਾਲ ਹੈ, ਉਹਦੀ ਦੁਰਵਰਤੋਂ ਦਾ ਸਵਾਲ ਵੀ ਹੈ। ਸੋ ਪਰ ਜੇ ਦੇਖਿਆ ਜਾਵੇ ਤਾਂ ਕਈ ਮੁਲਕਾਂ ਨੇ ਇਹਦੇ ਤੇ ਰੋਕ ਲਾਈ ਹੈ ਪੂਰਨ ਤੌਰ ਦੇ ਉੱਤੇ, ਜਦੋਂ ਤੱਕ ਬਾਲਗ ਨਹੀਂ ਹੁੰਦਾ ਤਦ ਤੱਕ ਨੈੱਟ ਨਹੀਂ ਚੱਲੂਗਾ ਜੀ, ਮੋਬਾਈਲ ਨਹੀਂ ਮਿਲੂਗਾ। ਪਰ ਹੁਣ ਭਾਰਤ ਦਾ, ਪੰਜਾਬ ਦਾ ਗਵਾਂਢੀ ਸੂਬਾ ਹਿਮਾਚਲ ਪ੍ਰਦੇਸ਼ ਨੇ ਪੂਰਨ ਤੌਰ ਦੇ ਉੱਤੇ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੇ ਮੋਬਾਈਲ ਫੋਨ ਵਰਤਣ ਤੇ ਰੋਕ ਲਾ ਦਿੱਤੀ ਹੈ। ਹਿਮਾਚਲ ਦੇ ਵਿਦਿਆਰਥੀ ਮੋਬਾਈਲ ਫੋਨ ਨਹੀਂ ਵਰਤ ਸਕਣਗੇ। ਸਰਕਾਰੀ ਸਕੂਲ ਤੋਂ ਲੈ ਕੇ ਪ੍ਰਾਈਵੇਟ ਸਕੂਲ ਤੱਕ ਦੇ ਹਰ ਵਿਦਿਆਰਥੀ ਦੇ ਲਈ ਪੂਰਨ ਪਾਬੰਦੀ ਹੈ। 1 ਮਾਰਚ 2026 ਤੋਂ ਇਹ ਨਿਯਮ ਕਹਿੰਦੇ ਲਾਗੂ ਹੋ ਜਾਊਗਾ। ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਇਹ ਆਦੇਸ਼ ਜਾਰੀ ਕਰਦਿਆਂ ਕਿਹਾ ਕਿ ਹਿਮਾਚਲ ਦਾ ਹਰ ਸਰਕਾਰੀ ਤੇ ਪ੍ਰਾਈਵੇਟ ਸਕੂਲ ਇਸ ਨਿਯਮ ਨੂੰ ਪਾਲਣਾ ਕਰੇ। ਇਹ ਸਿਰਫ ਲਿਖਤੀ ਹੁਕਮ ਨਹੀਂ ਹੈ, ਇਹ ਹਕੀਕੀ ਹੁਕਮ ਹੈ, ਇਹਦੀ ਪਾਲਣਾ ਕਰਨੀ ਪਏਗੀ। ਜੁਰਮਾਨਾ ਵੀ ਲੱਗੇਗਾ, ਮੋਬਾਈਲ ਵੀ ਜ਼ਬਤ ਹੋਏਗਾ ਤੇ ਕਾਰਵਾਈ ਵੀ ਹੋਏਗੀ। ਚੰਗੀ ਗੱਲ ਹੈ ਜੀ। ਜੇ ਕਿਤਾਬਾਂ ਕੰਨੀ ਬੱਚਿਆਂ ਨੂੰ ਮੋੜਿਆ ਜਾਵੇ, ਉਹਦੇ ਲਈ ਮਾਪਿਆਂ ਤੇ ਅਧਿਆਪਕਾਂ ਨੂੰ ਵੀ ਪਹਿਲ ਕਦਮੀ ਕਰਨੀ ਪੈਣੀ ਹੈ। ਜੇ ਕਲਾਸ ਨੂੰ ਇਹ ਕਹਿ ਕੇ ਕਿ ਚਲੋ ਵੀ ਤੁਸੀਂ ਪਾਠ ਪੜ੍ਹੋ, ਹੈਂ, ਚਲੋ ਵੀ ਤੁਸੀਂ ਪਾਠ ਯਾਦ ਕਰੋ, ਹੈਂ, ਉਹ ਕੀ ਹੈ, ਹੈੱਡ ਡਾਊਨ ਕਰ ਲਓ, ਤੇ ਆਪ ਅਧਿਆਪਕ ਮੇਜ਼ ਦੇ ਥੱਲੇ ਕਰਕੇ ਚੈਟ ਕਰ ਰਿਹਾ ਹੋਵੇ, WhatsApp ਚਲਾ ਰਿਹਾ ਹੋਵੇ, ਰੀਲਾਂ ਦੇਖ ਰਿਹਾ ਹੋਵੇ, ਜਾਂ ਵਾਰ-ਵਾਰ ਬਾਥਰੂਮ ਨੂੰ ਜਾ ਰਿਹਾ ਹੋਵੇ, ਹੈ ਨਾ, ਜਾਂ ਸ਼ਰੇਆਮ ਹੀ ਸਾਰਾ ਸਟਾਫ ਹੀ ਆਪਸ 'ਚ ਇਹੋ ਜਿਹਾ ਹੋਵੇ ਕਿ ਦੇਖੀ ਜਾਓ, ਫਿਰ ਉੱਥੇ ਕੌਣ ਰੋਕੂਗਾ? ਸੋ ਇਹਦੀ ਵੀ ਕੋਈ ਨਿਯਮਾਵਲੀ ਦੀ ਲੋੜ ਹੈ।
ਅੱਗੇ ਲੈਂਡਲਾਈਨ ਫੋਨ ਹੁੰਦਾ ਸੀ ਪ੍ਰਿੰਸੀਪਲ ਦੇ ਕਮਰੇ 'ਚ, ਜਿਹਦਾ ਫੋਨ ਆਉਂਦਾ, ਅਧਿਕਾਰੀ ਦਾ ਆਉਂਦਾ, ਘਰੋਂ ਆਉਂਦਾ, ਕਿਤੋਂ ਆਉਂਦਾ, ਉੱਥੇ ਜਾ ਕੇ ਅਟੈਂਡ ਹੋ ਜਾਂਦਾ ਸੀ। ਕੰਮ ਤਾਂ ਤਦ ਵੀ ਚੱਲਦੇ ਸੀ, ਪਰ ਹੁਣ ਹਰ ਗੱਲ ਦੀ ਮਿਡ ਡੇ ਮੀਲ ਦੀ ਵੀ ਫੋਟੋ ਪਾਓ ਜੀ, ਹੈਂ, ਬੱਚਿਆਂ ਦੀ ਵੀ ਫੋਟੋ ਪਾਓ ਜੀ, ਹਾਜ਼ਰੀ ਦੀ ਫੋਟੋ ਪਾਓ ਜੀ, ਫਿਰ ਫੋਨ ਅਪਡੇਟ ਕਰਦੇ ਰਹਿੰਦੇ ਨੇ ਤੇ ਬਹਾਨਾ ਅਗਲੇ ਕੋਲ ਫਿਰ ਕਿ ਸਾਨੂੰ ਤਾਂ ਸਰਕਾਰੀ ਕੰਮ ਮਿਲਿਆ। ਸੋ ਜਿਨ੍ਹਾਂ ਤੋਂ ਦੇਖ ਕੇ ਸਿੱਖਣਾ ਜਵਾਕਾਂ ਨੇ, ਉਸ ਗੱਲ ਗੱਲ ਵੀ ਸਰਕਾਰਾਂ ਗੌਰ ਕਰਨ। ਅਧਿਆਪਕ ਜਿੱਥੇ ਆਪਣਾ ਰੋਲ ਸਹੀ ਨਿਭਾਉਣ, ਮੋਬਾਈਲ ਤੋਂ ਜਿਹੜੇ ਨਹੀਂ ਕਰਦੇ ਉਹ ਨਹੀਂ ਕਰਦੇ, ਤੇ ਮਾਪਿਆਂ ਨੂੰ ਵੀ ਇਸ ਤਰ੍ਹਾਂ ਦੀ ਭੂਮਿਕਾ ਚਲਾਉਣਾ ਪੈਣਾ ਕਿ ਜਵਾਕ ਤੁਹਾਨੂੰ ਹੀ ਦੇਖਦੇ ਨੇ। ਜੇ ਤੁਸੀਂ ਜਵਾਕ ਨੂੰ ਚੁੱਪ ਕਰਾਉਣ ਲਈ ਮੋਬਾਈਲ ਆਪ ਹੀ ਦੇ ਰਹੇ ਹੋ, ਫਿਰ ਬਾਅਦ ਚੋਂ ਲੋਕਾਂ ਨੂੰ ਬੈਠ ਕੇ ਇਹ ਨਾ ਕਹੋ ਕਿ ਸਾਡਾ ਜਵਾਕ ਤਾਂ ਹੱਥੋਂ ਨਿਕਲ ਗਿਆ ਜੀ। ਸੋ ਕਿਤਾਬਾਂ ਕੰਨੀ, ਸ਼ਬਦਾਂ ਕੰਨੀ, ਅੱਖਰਾਂ ਕੰਨੀ, ਹੈਂ, ਮਿਹਨਤ ਮੁਸ਼ੱਕਤ ਕੰਨੀ, ਆਪਣੇ ਨਾਲ ਕੰਮਕਾਰ ਦੇ ਹਵਾਲੇ ਨਾਲ ਨਾਲ ਜੋੜਨ ਦੀ ਲੋੜ ਹੈ। ਇਹ ਸਮਾਂ ਪੈਸਾ ਜਿੱਥੇ ਬਰਬਾਦ ਕਰਦਾ, ਉੱਥੇ ਮਾਨਸਿਕ ਰੋਗੀ, ਚਿੜਚਿੜਾਪਣ, ਕਈ ਤਰ੍ਹਾਂ ਦੇ ਹੋਰ ਰੋਗਾਂ ਨੂੰ ਜਨਮ ਦਿੰਦੇ। ਇਸ ਲਈ ਗੌਰ ਕਰਨ ਦੀ ਲੋੜ ਹੈ। ਹਿਮਾਚਲ ਦੀ ਪਹਿਲ ਕਦਮੀ ਦਾ ਸਵਾਗਤ ਕਰਨਾ ਬਣਦਾ।